ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਆਪਣੇ ਨਾਲ cropinformation ਤੇ ਗੁਰਪ੍ਰੀਤ ਵੀਰ ਜੀ। ਵੀਰ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ, ਬਹੁਤ ਵਧੀਆ ਵੀਰੇ।
ਤੁਹਾਡੇ ਮੈਂ ਇੱਕ ਵੀ ਵੀਡੀਓ ਤੁਹਾਡੀ ਮੈਂ ਛੱਡਦਾ ਨਹੀਂ ਹੈਗਾ, ਜਦ ਤੋਂ ਤੁਸੀਂ ਪਾ ਦਿੰਦੇ ਆ ਜਦੀ ਮੈਨੂੰ ਦੇਖ ਲਓ ਤੁਸੀਂ ਉਹ ਜਿਹੜੇ ਆਪਣੇ ਨਰਮੇ ਵਾਲੇ ਕਦੇ ਕਰੀ ਨਹੀਂ, ਮੈਂ
ਸਾਡੇ ਘਰ ਦੇ ਵਿੱਚ ਸਭ ਤੋਂ ਪੱਕਾ ਆ ਪੂਰਾ ਅਸੀਂ ਨਾ ਨਰਮੇ ਦੀ ਖੇਤੀ ਵੀ ਕਰਦੇ ਜੀ।
ਹਾਂਜੀ,
ਤੁਹਾਡੀ ਉਹ ਗੁਲਾਬੀ ਸੁੰਡੀ ਦੀ ਇਕੱਲੀ ਇਕੱਲੀ ਵੀਡੀਓ ਦੇਖੀ ਵੀ ਆ ਵੀ ਕਿਵੇਂ ਕਿਵੇਂ
ਠੀਕ ਹੈ ਜੀ,
ਵੀ ਜਿਹੜੀ ਜਾਣਕਾਰੀ ਪੂਰੀ ਲੈਂਦੇ ਆ।
ਦੇਖੋ ਕੋਈ ਪਤਾ ਹੀ ਲੱਗਦਾ ਰਹਿੰਦਾ। ਸਾਡੇ ਡਾਕਰ 'ਚ ਨਾ ਨਰਮਾ ਹੁੰਦਾ ਨਾ ਆਲੂ ਹੁੰਦੇ ਆ, ਅਸੀਂ ਕਣਕ ਜੀਰੀ ਵਾਲੇ ਆ ਬਸ, ਨਾ ਆਪਣੇ ਮੱਕੀ ਹੋਵੇ ਕੁਝ ਵੀ।
ਠੀਕ ਹੈ ਜੀ। ਹਾਂਜੀ, ਤੁਹਾਡੇ ਵਰਗਾ ਸਾਰਾ ਹੀ ਝੋਨੇ ਦਾ। ਹਾਂਜੀ, ਸਹੀ ਹੈ।
ਪਰ ਮੈਂ ਆਪਣੇ ਵੀ ਇੱਕ ਕਿੱਲੇ ਵਿੱਚ ਮਿੱਟੀ ਪਾ ਕੇ ਅਸੀਂ ਆਲੂ ਵੀ ਕਰਦੇ ਆ, ਉਹਦੇ ਵਿੱਚ ਮੱਕੀ ਵੀ ਕਰਦੇ ਆ, ਸਿਓਟੀ ਮਿੱਟੀ ਪਾਈ ਵੀ ਆ, ਵੀ ਜਾਣੀ ਕਿ ਦੇਖਦੇ ਆ ਵੀ ਕੀ ਕੁਛ ਫਸਲ 'ਚ ਕਿਆ ਵੀ
ਠੀਕ ਹੈ, ਠੀਕ ਹੈ ਜੀ।
ਹੁਣ ਅਸੀਂ ਅੱਗੇ ਡਾਕਰ ਚ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਜੀ, ਪਲਾਉ ਫੇਰ ਕੇ ਨਾ ਉਹਦੇ ਚ ਆਲੂ ਬੀਜ ਕੇ ਦੇਖਾਂਗੇ ਜੀ।
ਪਤਾ ਲੱਗਦਾ ਅੱਗੇ ਅੱਗੇ। ਹੁਣ ਸੰਧੂ ਵੀਰ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਵੀ ਤੁਸੀਂ ਡਾਕਰ 'ਚ ਪੱਟੋ ਉਹਨੂੰ ਪਲਾਓ ਕਰਕੇ ਵੀ ਫੇਰ ਆਲੂ ਬੀਜ ਕੇ ਦੇਖ।
ਹਾਂਜੀ, ਹਾਂ, ਡੀਪ ਪਲੌ ਕਰਨਾ ਪਊਗਾ। ਜਿਹੜੀ ਆਲੂ ਦੀ ਹੈਗੀ ਫਸਲ ਨਾ, ਉਹ ਭੁਰਭੁਰਾ ਬਾਣ ਭਾਲਦੀ ਹੈ, ਪਾਣੀ ਉਹ 'ਚ ਖੜੇ ਨਾ, ਇਸ
ਹਾਂਜੀ ਹਾਂਜੀ, ਪਾਣੀ ਉਹ 'ਚ ਖੜੇ ਨਾ।
ਪਾਣੀ ਖੜੇ ਨਾ, ਹਨਾ ਜੀ,
ਤਰ੍ਹਾਂ ਦਾ ਖੇਤ ਹੋਵੇ।
ਹੁਣ ਸਾਡੀ ਮਿੱਟੀ ਉਹ ਇਹੋ ਜਿਹੀ ਆ, ਗਿੱਲੀ ਤਾਂ ਜਮਾ ਗੋਹਾ ਬਣ ਜਾਂਦੀ
ਵੀ ਉਹਦੇ ਵਿੱਚ ਵਿੱਚ
ਹਾਂ
ਆ, ਜੇ ਸੁੱਕ ਜਵੇ ਫਿਰ ਉਹਨੇ ਤੇੜਾਂ ਪਾਟ ਜਾਣੀਆਂ।
ਸਾਨੂੰ
ਹਾਂ, ਜ਼ਿਆਦਾ ਤੇੜਾ ਬਣਿਆ।
ਹਾਂ, ਫੇਰ ਉਹਨੇ ਪਾਟ ਜਾਣਾ।
ਪਾਉਣਾ ਵੀ ਕੀ ਚਾਹੀਦਾ
ਆਹ ਜਿਹੜਾ ਪਟਿਆਲਾ ਤੋਂ ਦੇਵੀਗੜ੍ਹ ਰੋਡ ਆ, ਦੇਵੀਗੜ੍ਹ, ਇਹਦਾ ਬਹੁਤ ਜ਼ਿਆਦਾ ਲਾਲ ਮਿੱਟੀ ਹੈ, ਕਣਕ ਜ਼ਿਆਦਾ ਹੁੰਦੀ, ਝੋਨਾ ਘੱਟ ਹੋ ਜਾਂਦਾ, ਮਿੱਟੀ
ਹਾਂਜੀ,
ਹਾਂਜੀ, ਜਿਹੜੀ ਡਾਕਰ ਨੂੰ ਆਪਾਂ ਜੇ ਮੰਨ ਲਓ ਭੁਰਭੁਰਾ ਬਣਾਉਣਾ ਵੀ ਉਹਦੇ ਚ ਕੀ ਕੁਝ ਪਾਉਣਾ ਪਊ
ਬਹੁਤ ਜ਼ਿਆਦਾ ਪੱਕੜ ਹੈ ਇੱਥੇ। ਹਾਂ,
ਕੀ ਵੀ ਜਿਵੇਂ ਤੁਸੀਂ ਹੁਣ ਦੱਸਦੇ ਆ ਜਿਪਸਮ ਹੋ ਗਈ ਜਾਂ ਕੁਝ ਵੀ, ਕੁਝ ਇਹੋ ਜਿਹੇ ਤੱਤ ਹੈਗੇ ਜਿਹੜੇ ਉਹ ਮਾੜਾ ਮੋਟਾ ਸੈੱਟ ਹੋ ਸਕੇ ਜ਼ਮੀਨ।
ਜਿਹੜਾ ਖੇਤ ਨੂੰ ਭੁਰਭੁਰਾ ਕਰਨਾ, ਦੇਖੋ ਇੱਕ ਤਾਂ ਹੈਗਾ ਖੇਤ ਦਾ ਪਾਰਟੀਕਲ ਸਾਈਜ਼, ਵੀ ਜੇਕਰ ਮਿੱਟੀ ਚੀਕਣੀ ਹੈਗੀ ਆ,
ਜੀ?
ਹਾਂਜੀ
ਆਪਾਂ ਉਹਨੂੰ ਓਨਾ ਜ਼ਿਆਦਾ ਸਕਸੈਸਫੁਲੀ ਨਹੀਂ ਕਰ ਸਕਦੇ ਭੁਰਭੁਰਾਈ।
ਹਾਂਜੀ
ਠੀਕ ਹੈ, ਜੇ ਮੰਨ ਲਓ ਉਹਦੇ ਵਿੱਚ ਵੈਸੇ ਹੀ ਕੋਈ ਹਾਰਡ ਪੈਨ ਬਣੀ ਹੋਈ ਆ, ਰੋਟਾਵੇਟਰ ਨਾਲ ਕੱਦੂ ਹੋਏ ਆ, ਆਪਾਂ 3-4 ਸਾਲ ਲਗਾਤਾਰ ਹਰ ਸਾਲ ਆਪਾਂ ਲੇਜ਼ਰ ਲੈਵਲ ਲਵਾ ਦਿੰਦੇ ਆ, ਉੱਪਰਲੀ 4-5 ਇੰਚ ਮਿੱਟੀ ਦੇ ਵਿੱਚ ਫਸਲਾਂ ਦੀਆਂ ਜੜ੍ਹਾਂ ਬਣਦੀਆਂ,
ਹਾਂਜੀ
ਜੀ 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 ਜੀ
ਤਾਂ ਉੱਥੇ ਜਿੰਨੇ ਕੁਦਰਤੀ ਬੈਕਟੀਰੀਆ ਵਰਤੇ ਜਾਂਦੇ ਆ, ਫੰਗਸਾਂ ਵਰਤੀਆਂ, ਜਿਵੇਂ ਟਰਾਈਕੋਡਰਮਾ ਹੋ ਗਿਆ, NPK ਕੰਸੋਰਟੀਆ ਹੋ ਗਿਆ, ਮਾਈਕੋਰਾਈਜ਼ਾ ਹੋ ਗਿਆ, ਇਹ ਕੁਛ ਹੱਦ ਤੱਕ ਤੁਹਾਡੀ ਮਿੱਟੀ ਦੇ ਵਿੱਚ ਤੇਜ਼ਾਬ ਪੈਦਾ ਕਰਦੇ ਆ।
ਹਾਂਜੀ, ਠੀਕ ਹੈ ਜੀ।
ਜਿਹੜਾ ਇੱਕ ਤਾਂ ਜਿਹੜੀ ਵਾਧੂ ਖੁਰਾਕ ਲੌਕ ਹੋਈ ਪਈ ਆ ਉਹ ਮਿਲੂਗੀ, ਇੱਕ ਮਿੱਟੀ ਭੁਰਭੁਰੀ ਵੀ ਹੋਊਗੀ ਉਹਦੇ ਨਾਲ।
ਹਾਂਜੀ,
ਤੇ ਦੂਜਾ ਇਹ ਹੈਗਾ ਵੀ ਜੇ ਮਿੱਟੀ ਦੇ ਵਿੱਚ ਕਾਲੇ ਸ਼ੋਰੇ ਦੇ ਅੰਸ਼ ਆ, ਫਿਰ ਤੁਸੀਂ ਉਹਦੇ ਵਿੱਚ ਜਿਪਸਮ ਵਗੈਰਾ ਯੂਜ਼ ਕਰ ਸਕਦੇ ਹੈਗੇ ਹੋ।
ਠੀਕ
ਤੇ ਜੇ ਮਕੈਨੀਕਲੀ ਤੁਸੀਂ ਉਹਨੂੰ ਠੀਕ ਕਰਨਾ ਤਾਂ ਫਿਰ ਜਾਂ ਸਬ ਸੋਇਲਰ ਆ ਜਾਂ 12 ਇੰਚ ਵਾਲਾ ਪਲਾਓ।
ਠੀਕ ਹੈ ਜੀ। ਇੱਕ ਲੋਕ ਉਲਝਦੇ ਬਹੁਤ ਆ ਵੀ ਜਿਪਸਮ ਪਾਉਣੀ ਕਾਹਦਾ, ਇਹ ਕੋਈ ਹੈ ਤੇ ਵੀ ਡੇਟ ਵੀ ਪਏ ਬੇ ਕਾਹਦਾ।
ਹਾਂ, ਇਹ ਸਹੀ ਆ। ਇੱਥੇ ਕੱਲ ਖਰੜਾ ਪੋਟੈਟੋ ਗਰੁੱਪ ਦੇ ਵੀ ਇਹੀ ਸਵਾਲ ਪੁੱਛਦੇ ਵੀ ਜਿਪਸਮ ਕਦੋਂ ਪਾਉਣਾ ਚਾਹੀਦਾ।
ਹਾਂਜੀ, ਜਿਸ ਕਦੋਂ ਪਾਉਣਾ।
ਕਈ ਵਾਰ ਮੈਂ ਦੇਖਦਾ ਵੀ ਕਈ ਕੰਪਨੀਆਂ ਦਾਣੇਦਾਰ ਜਿਪਸਮ ਆਉਂਦਾ, ਚਲੋ ਡੀਲਰ ਉਹਨਾਂ ਨੂੰ ਖੜੀ ਫਸਲ 'ਚ ਵੀ ਪਵਾ ਦਿੰਦੇ ਆ।
ਹਾਂਜੀ,
ਸੁੰਨੇ ਖੇਤ 'ਚ ਜਿਪਸਮ ਪੈਂਦਾ, ਖੇਤ ਵਾਹੋ, ਦੋ ਵਾਰੀ ਵਾਹਲੋ, ਡੂੰਘਾ ਵਾਹਲੋ, ਜਿਪਸਮ ਖਲਿਆਰੋ, ਰੋਟਾਵੇਟ ਕਰੋ, ਵੱਟਾਂ ਪਾ ਕੇ ਵੱਡੀਆਂ ਪਾਣੀ ਖੜਾ ਕਰੋ, ਉਹ ਜਾਵੇ ਪਾਣੀ ਥੱਲੇ, ਪਾਣੀ ਹੋਰ ਖੜਾ ਕਰੋ।
ਖਾਲੀ ਖੇਤ 'ਚ। ਹਾਂਜੀ, ਠੀਕ ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਵੀ ਰਸ ਉਹਦਾ ਧਰਤੀ 'ਚ ਜਾਵੇ।
ਹਾਂ, ਉਹ ਸਾਰਾ ਮਿੱਟੀ ਦੇ ਵਿੱਚ ਆਪਦੀ ਰਿਐਕਸ਼ਨ ਕਰਕੇ ਥੱਲੇ ਚਲਾ ਜਾਵੇ, ਉਹ ਫਿਰ ਜਿਪਸਮ ਕੰਮ ਕਰੂ।
ਠੀਕ ਹੈ ਜੀ।
ਜਿਪਸਮ ਨੇ ਦੋ ਕੰਮ ਕਰਨੇ ਹੁੰਦੇ ਆ। ਇਹਦੇ ਵਿੱਚ ਜਿਹੜੀ ਕੁਦਰਤੀ ਤੌਰ ਤੇ ਜਿਪਸਮ ਦੇ ਵਿੱਚ ਕੈਲਸ਼ੀਅਮ ਤੇ ਸਲਫਰ ਹੈਗੀ ਆ, ਉਹ ਤਾਂ ਮਿਲਣਾ ਹੀ ਮਿਲਣਾ ਫਸਲ ਨੂੰ, ਠੀਕ ਹੈ, ਉਹ ਹੌਲੀ ਹੌਲੀ ਕਰਕੇ ਕੁਝ ਪਾਰਟਾਂ ਦੇ ਵਿੱਚ ਮਿਲਦਾ ਰਹਿੰਦਾ।
ਹਾਂਜੀ, ਠੀਕ ਹੈ ਜੀ। ਠੀਕ, ਹਾਂਜੀ
ਅਸਲੀ ਜਿਹੜਾ ਮੇਨ ਕੰਮ ਹੈਗਾ ਵੀ ਉਹਦੇ ਵਿੱਚ ਲੂਣ ਆ ਜਿਹੜਾ ਮਿੱਟੀ 'ਚ, ਉਹਨੂੰ ਵਾਸ਼ ਆਊਟ ਕਰਨਾ। ਜਿਵੇਂ ਕੱਪੜੇ ਧੋਣੇ ਆ ਆਪਾਂ, ਹਰ ਰੋਜ਼ ਨਹਾਉਣੇ ਆ, ਇਹ ਮਿੱਟੀ ਨੂੰ ਵਾਸ਼ ਆਊਟ ਕਰਦਾ, ਜਿਹਦੇ ਵਿੱਚ ਜਿਹੜਾ ਸੋਡੀਅਮ ਜਮ੍ਹਾਂ ਹੋਇਆ ਵਿਆ, ਸੋਡੀਅਮ ਮਿੱਟੀ ਦੇ ਕਣਾਂ ਨਾਲੋਂ ਵੀ ਬਰੀਕ ਹੁੰਦਾ।
ਹਾਂਜੀ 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 ਹਾਂਜੀ
ਇਹ ਜਿੱਥੇ ਜਿੱਥੇ ਜਮ੍ਹਾਂ ਹੋਈ ਜਾਂਦਾ ਹੈਗਾ, ਇਹ ਉੱਥੇ ਨਾ ਪੋਟਾਸ਼ ਨੂੰ ਕੰਮ ਕਰ ਦਿੰਦਾ ਪ੍ਰੋਪਰਲੀ, ਨਾ ਹੋਰ ਕਿਸੇ ਚੀਜ਼ ਨੂੰ ਵਧੀਆ ਕੰਮ ਕਰ ਦਿੰਦਾ, ਤੇ ਉੱਥੇ ਫਿਰ ਇਹ ਸਮੱਸਿਆ ਪੈਦਾ ਹੁੰਦੀ।
ਹਾਂਜੀ। ਨਾ ਪਟਾਸ ਕਰੋ।
ਜਿੱਥੇ ਆਪਾਂ ਜਿਪਸਮ ਪਾ ਲੈਂਦੇ ਆ, ਜਿਪਸਮ ਦੀ ਮਾਤਰਾ ਹੁਣ ਕਈ ਬੰਦੇ ਕਹਿੰਦੇ ਮੈਂ 2 ਗੱਟੇ ਪਾਉਣਾ,
ਹਾਂਜੀ
ਬਿਲਕੁਲ ਜੀ।
ਹਾਂਜੀ।
ਕੋਈ ਕਹਿੰਦਾ ਮੈਂ 5 ਗੱਟੇ ਪਾਉਣਾ, ਐਵੇਂ ਨਹੀਂ। ਤੁਸੀਂ ਟੈਸਟ ਕਰਾਓ, ਮਿੱਟੀ ਟੈਸਟ ਕਰਾਓ, ਉਹ 'ਚ ਕਾਰਬੋਨੇਟ ਆਉਣਾ ਚਾਹੀਦਾ।
ਟੈਸਟ ਕਰਾਓ।
ਮਿੱਟੀ ਤੋਂ ਬਾਅਦ ਪਾਣੀ ਟੈਸਟ ਕਰਾਓ, ਉਹ 'ਚ ਸੋਡੀਅਮ ਆਉਣਾ ਚਾਹੀਦਾ। ਫਿਰ ਤੁਸੀਂ ਜਿਪਸਮ ਪਾ ਲਓ। ਜੇ ਤੁਹਾਡੇ ਕੋਈ ਸੋਡੀਅਮ ਨਹੀਂ, ਕੋਈ ਚਿੱਟਾ ਸ਼ੋਰਾ ਨਹੀਂ, ਕੋਈ ਕਾਲਾ ਸ਼ੋਰਾ ਨਹੀਂ, ਫਿਰ ਤੁਸੀਂ ਨਾਰਮਲੀ ਰਫ 1 ਤੋਂ 2 ਗੱਟੇ ਪਾ ਸਕਦੇ ਹੋ।
ਹਾਂਜੀ ਹਾਂਜੀ। ਜਿਵੇਂ ਹੁਣ ਸਾਡੀ ਜ਼ਮੀਨ 'ਚ ਕੋਈ ਸੋਰਾ ਹੀ ਨਹੀਂ ਹੈਗਾ, ਪਾਣੀ ਸਾਫ਼ ਆ, ਸ਼ੁੱਧ ਐਨ, ਤੇ ਉੱਥੇ, ਹਾਂਜੀ, ਉੱਥੇ ਜਿਪਸਮ ਹਰੇਕ ਸਾਲ ਪਾਉਣਾ ਪੈਂਦਾ ਕਿ ਵੀ ਸਾਲ 'ਚ ਇੱਕ ਵਾਰੀ ਦੋ ਵਾਰ?
ਹਾਂ ਹਾਂ ਹਾਂ, ਮਤਲਬ ਜਿੱਥੇ ਮਿੱਟੀ ਸਖਤ ਹੈ ਉੱਥੇ ਪਾ ਸਕਦੇ ਹੋ। ਸਾਲ 'ਚ ਇੱਕ ਵਾਰ 2 ਗੱਟੇ ਪਾ ਲਓ। ਹਾਂ, ਜੇ ਮੰਨ ਲਓ ਤੁਸੀਂ ਵਿਦਆਊਟ ਰეკਮੈਂਡੇਸ਼ਨ ਚੱਲਣਾ, ਜੇ ਸੋਇਲ ਦੇ ਵਿੱਚ ਤੁਹਾਡੇ ਕੈਲਸ਼ੀਅਮ ਦੀ ਘਾਟ ਹੈ, ਸਲਫਰ ਦੀ ਘਾਟ ਹੈ, ਵੈਸੇ ਸਲਫਰ ਦੀ ਘਾਟ ਹੁੰਦੀ ਨਹੀਂ ਜਿੱਥੇ ਫਸਲ ਦੇ ਵਿੱਚ ਪਰਾਲੀ ਵਹਿੰਦੀ ਆ।
ਹਾਂਜੀ ਹਾਂਜੀ। ਅਸੀਂ ਨੇ ਜ਼ਮੀਨ ਟੈਸਟ ਕਰਾਈ ਤੀ, ਮਿੱਟੀ ਟੈਸਟ ਕਰਾਈ ਤੀ, ਸਾਡੇ ਸਿਰਫ ਨਾਈਟ੍ਰੋਜਨ ਦੀ ਉਹ ਘਾਟ ਆਈ ਆ ਜ਼ਮੀਨ 'ਚ, ਹੋਰ ਉਹ ਤਾਂ ਹਾਂ ਉਹਦੇ ਹੋਰ ਹੋਰ ਸਾਡੇ ਕਾਸੇ ਦਾ ਨਹੀਂ ਆਇਆ।
ਹਾਂ ਹਾਂ, ਨਾਈਟ੍ਰੋਜਨ ਸਾਰੀ ਇੰਡੀਆ 'ਚ ਹੀ ਘਾਟ ਆ ਜੀ, ਕਿਉਂਕਿ ਆਪਾਂ ਕੁਦਰਤੀ ਖਾਦਾਂ ਨਾ, ਜਿਵੇਂ ਆਪਣੇ ਇਹ ਸਮੱਸਿਆ ਹੈਗੀ ਆ ਕਿ ਆਪਣੇ ਨਾ ਤਾਂ ਸੋਇਆਬੀਨ ਹੁੰਦੀ ਹੈ, ਨਾ ਤੁਹਾਡੀ ਬੈਲਟ 'ਚ ਗਵਾਰਾ ਹੁੰਦਾ, ਨਾ ਮਟਰ ਲਾਉਂਦੇ ਹੈਗੇ ਆ, ਨਾ ਜੰਤਰ ਲਾਉਂਦੇ ਆ।
ਹਾਂਜੀ ਹਾਂਜੀ ਹਾਂਜੀ। ਸਾਡੇ ਕੁਝ ਵੀ ਨਹੀਂ ਹੁੰਦਾ। ਹਾਂਜੀ
ਮਤਲਬ ਉਹ ਫਸਲਾਂ ਜਿਨ੍ਹਾਂ ਦੀਆਂ ਜੜ੍ਹਾਂ ਦੇ ਵਿੱਚ ਕੁਦਰਤੀ ਬੈਕਟੀਰੀਆ ਜਿਹੜੇ ਨਾਈਟ੍ਰੋਜਨ ਨੂੰ ਜਮ੍ਹਾਂ ਕਰਦੇ ਆ, ਉਹ ਨਹੀਂ ਲੱਗਦੀਆਂ।
ਹਾਂਜੀ
ਉਹ ਲੱਗਦੇ ਨੇ।
ਤਾਂ ਨਾਈਟ੍ਰੇਟਸ ਤੇ ਅਮਾਈਡਸ ਦੇ ਵਿੱਚ ਬਹੁਤ ਫਰਕ ਹੁੰਦਾ। ਜਿਹੜੀ ਯੂਰੀਆ ਆਪਾਂ ਦਿੰਨੇ ਆ, ਇਹਦੀ ਵਾਇਬਿਲਿਟੀ ਹੈ ਨਹੀਂ। ਤੁਸੀਂ ਇਹ ਦੇਖੋ, ਫਸਲ 'ਚ ਡੀਏਪੀ ਇੱਕ ਵਾਰ ਦਿੰਨੇ ਆ, ਯੂਰੀਆ 4 ਵਾਰ ਦਿੰਨੇ ਆ।
ਹਾਂਜੀ। ਯੂਰੀਆ ਚਾਰ ਵਾਰ ਦਾ।
ਹਾਲਾਂਕਿ ਫਿਰ ਡੀਏਪੀ ਵੀ 4 ਵਾਰ ਦੇਣਾ ਚਾਹੀਦਾ, ਉਲਟ ਨਹੀਂ ਇਦਾਂ ਹੁੰਦਾ ਹੈਗਾ, ਕਿਉਂਕਿ ਜਿਹੜੀ ਯੂਰੀਆ ਹੈਗੀ ਆ ਉਹ ਬਹੁਤ ਤੇਜ਼ੀ ਨਾਲ ਮਿਲਦੀ ਆ ਤੇ ਓਨੀ ਤੇਜ਼ੀ ਨਾਲ ਫਸਲ ਲੈ ਨਹੀਂ ਸਕਦੀ।
ਹਾਂਜੀ ਹਾਂਜੀ। ਨਹੀਂ ਹੁੰਦਾ ਜੀ, ਤੇਜ਼ੀ ਨਾਲ ਮਿਲਦੇ ਆ, ਉਹ ਫਸਲ ਨੂੰ ਚੱਕਦਾ। ਹਾਂ ਹਾਂਜੀ ਹਾਂਜੀ
ਜਿਵੇਂ ਹੁਣ ਆਪਾਂ ਕਹੀਏ ਵੀ ਆਪਾਂ ਮਹੀਨੇ ਦੀ ਰੋਟੀ 1 ਤਰੀਕ ਨੂੰ ਹੀ ਖਾਣੀ ਹੈ, ਤਾਂ ਫਿਰ ਉਹ ਕੰਮ ਨਹੀਂ ਹੋਣਾ ਹੈਗਾ।
ਹਾਂ ਜੀ, ਹਾਂ।
ਇਸ ਤਰ੍ਹਾਂ ਦਾ ਸਿਸਟਮ ਹੈ ਜੀ।
ਉਹ ਕੰਮ ਨਹੀਂ ਹੋਣਾ।
ਹਾਂਜੀ
ਹਾਂਜੀ ਹਾਂ।
ਤੇ ਇੱਕ ਡੀਏਪੀ ਕਈ ਕਿਸਾਨ ਨਾ ਕਹਿੰਦੇ ਆ ਵੀ ਜੀਰੀ ਦੇ ਮੂਹਰੇ ਵੀ ਪਾਉਣਾ ਚਾਹੀਦਾ, ਸਾਡੇ ਹੀ ਨਾ ਕਣਕ ਦੇ ਵਿੱਚ ਘੇਰਦੇ ਆ।
ਹਾਂ, ਨਹੀਂ ਮੈਂ ਦੱਸਦਾ ਵੀ ਜਿਹੜੀਆਂ ਡਾਕਰ ਜ਼ਮੀਨਾਂ ਨਾ, ਜਿਨ੍ਹਾਂ ਦੇ ਵਿੱਚ ਫਾਰਮਰ ਜੇ ਤਾਂ ਆਪਦੀ ਪ੍ਰੈਕਟਿਸ ਦੇ ਵਿੱਚ 65-70 ਕਿਲੋ ਤੱਕ ਉਹਨੇ ਡੀਏਪੀ ਵਰਤ ਲਈ, ਜਾਂ ਆਲੂਆਂ 'ਚ ਤਾਂ ਵੈਸੇ ਹੀ ਵੱਧ ਪੈ ਜਾਂਦੀ ਹੈ, ਤਾਂ ਉਹਨੂੰ ਝੋਨੇ 'ਚ ਨਹੀਂ ਪਾਉਣੀ ਚਾਹੀਦੀ, ਸੁਪਰ ਵਗੈਰਾ ਪਾ ਲਓ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਝੋਨੇ ਨੂੰ ਜ਼ਿਆਦਾ ਮਾਤਰਾ 'ਚ ਡੀਏਪੀ ਨਹੀਂ ਚਾਹੀਦੀ, ਕਿਉਂਕਿ ਝੋਨੇ ਨੇ ਜੜ ਹੀ ਤਾਂ ਬਣਾਉਣੀ ਆ, ਉਹਦੇ ਵਿੱਚ ਵਾਟਰ ਲੌਜਿੰਗ ਕੰਡੀਸ਼ਨਾਂ ਬਣ ਹੀ ਜਾਂਦੀਆਂ। ਕਦੇ ਵਰਖਾ ਵੱਧ ਪੈ ਗਈ, ਕਦੇ ਆਪਾਂ ਪਾਣੀ ਵੱਧ ਲਾਤਾ, ਉਹ ਉਹਨੂੰ ਵੈਸੇ ਹੀ ਮਿਲ ਜਾਣੀ ਹੁੰਦੀ ਹੈ, ਕਿਉਂਕਿ ਪਾਣੀ ਦੇ ਵਿੱਚ ਵੈਸੇ ਹੀ ਉਹਨੇ ਫਾਸਫੋਰਸ ਤੱਕ ਪਹੁੰਚ ਕਰ ਲੈਣੀ ਉਹਦੇ ਜੜਾਂ ਦਾ ਜਾਲਾ।
ਹਾਂਜੀ ਹਾਂਜੀ ਹਾਂਜੀ
ਹੁਣ ਤੁਸੀਂ ਦੇਖੋ ਝੋਨੇ ਮੁੰਜਰਾਂ ਲੈ ਰਹੇ ਆ, ਸਾਰਾ ਕਰ ਚੁੱਕੇ ਆ ਜਾਂ ਕਰ ਰਹੇ ਆ, ਬੂਟਾ ਪੱਟ ਕੇ ਦਿਖਾਵੇ ਕੋਈ ਬੰਦਾ ਜਾ ਕੇ, ਪੱਟ ਨਹੀਂ
ਹਾਂਜੀ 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 ਹਾਂਜੀ। ਪੱਟ ਨਹੀਂ ਹੁੰਦਾ,
ਪੱਟ ਨਹੀਂ ਹੁੰਦਾ।
ਨਾ ਹੁੰਦਾ।
ਪੱਟ ਸਾਡੇ ਤਾਂ ਉਹੀ ਨਹੀਂ ਪੱਟ ਹੁੰਦਾ।
ਤਾਂ ਉਹ ਇੰਨੀਆਂ ਜੜਾਂ ਦੀ ਪਹੁੰਚ ਹੈਗੀ ਆ ਵੀ ਫਾਸਫੋਰਸ ਜਿੰਨਾ ਕੁ ਚਾਹੀਦਾ ਉਹਨੂੰ ਮਿਲ ਜਾਂਦਾ ਜੇ ਖੇਤ 'ਚ ਹੈਗਾ।
ਠੀਕ ਹੈ, ਹਾਂਜੀ ਹਾਂਜੀ।
ਜੇ ਵਾਕਈ ਘਾਟ ਚੱਲ ਰਹੀ ਹੈ ਫਿਰ ਤੁਸੀਂ ਪਾ ਲਓ, 15 ਤੋਂ 20 ਕਿਲੋ ਪਾ ਸਕਦੇ।
ਨਾਲੇ ਕਹਿੰਦੇ ਆ ਵੀ ਸੁਪਰ ਦੇ ਵਿੱਚ ਕੋਈ ਤੱਤ ਨਹੀਂ ਹੈਗਾ,
ਨਹੀਂ ਨਹੀਂ, ਐਵੇਂ ਨਹੀਂ, ਜਿਹੜਾ ਸੁਪਰ ਦੇ ਨਾਲ ਗੱਲ ਜੁੜੀ ਹੋਈ ਆ ਵੀ ਸੁਪਰ ਦਾ ਸੈਂਪਲ ਨਹੀਂ ਪਾਸ ਹੁੰਦਾ।
ਸੈਂਪਲ ਨਹੀਂ ਪਾਸ ਹੁੰਦਾ।
ਤੁਸੀਂ ਵੈਸੇ ਕੋਈ ਵੀ ਕੈਲਸ਼ੀਅਮ ਦੀ ਖਾਦ, ਜਿਹੜੀਆਂ ਪੁਰਾਣੀਆਂ ਖਾਦਾਂ ਹੈਗੀਆਂ।
ਮੈਨੂੰ 2 ਸਾਲ ਹੋ ਗਏ ਜੀ ਵੀਰ ਜੀ, ਸੁਪਰ ਜ਼ੀਰੋ ਉਹਦੇ ਵਿੱਚ ਇਹਦੇ ਡਾਈ ਦੇ ਵਿੱਚ ਰਲਾ ਕੇ ਪਾਉਂਦੇ ਨੇ ਵੀ ਡਾਈ ਮੈਂ ਇੱਕ ਕੱਟਾ, ਸੁਪਰ ਦਾ ਇੱਕ ਕੱਟਾ, ਜਾਣੀ ਕਿ ਦੋ ਕੱਟੇ ਮੈਂ ਰਲਾ ਕੇ ਵਿੱਚ 5 ਕਿਲੋ
ਹਾਂ
ਸਲਫਰ
ਸਲਫਰ ਘੇਰ ਦਿੰਦੇ ਆ ਅਸੀਂ ਕਣਕ ਦੇ ਮੂਹਰੇ।
ਹਾਂਜੀ,
ਜ਼ੀਰੋ ਡਰਿਲ ਨਾਲ ਚੱਲਦੀ ਹੈ ਜੀ ਆਪਣੇ।
ਫਿਰ 2 ਸਾਲ ਹੋ ਗਏ ਵੀ ਸਾਲ ਹੋ ਗਿਆ ਮੈਨੂੰ, ਵੀਰੇ ਮਿਲਿਆ ਤਾਂ ਇੱਕ, ਉਹਨੇ ਮੈਨੂੰ ਕਹਿੰਦਾ ਵੀ ਨਾ ਸੁਪਰ ਦਾ ਫਾਇਦਾ ਕੋਈ, ਨਾ ਇਹਦੇ ਵਿੱਚ ਕਹਿੰਦਾ ਕੋਈ ਤੱਤ ਆ।
ਹਾਂ, ਨਹੀਂ, ਕਣਕ ਨੂੰ ਤਾਂ ਪਾਉਣ ਦੀ ਲੋੜ ਨਹੀਂ ਹੈਗੀ।
ਇਹ ਗੱਲਾਂ ਸੱਚੀਆਂ?
ਅੱਛਾ ਜੀ।
ਦੇਖੋ, ਇਹ ਫਾਰਮਰ ਪ੍ਰੈਕਟਿਸ ਆ, ਮਿੱਟੀਆਂ ਬਹੁਤ ਤਰ੍ਹਾਂ ਦੀਆਂ ਹੈਗੀਆਂ, ਪਾਣੀ ਬਹੁਤ ਤਰ੍ਹਾਂ ਦੇ ਹੈਗੇ ਆ, ਪਰ ਜਿਹੜੀ ਸਾਰੀਆਂ ਜ਼ਮੀਨਾਂ ਦੇ ਵਿੱਚ ਇੱਕ ਚੀਜ਼ ਸੇਮ ਨਹੀਂ ਹੋ ਸਕਦੀ।
ਹਾਂਜੀ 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 ਹਾਂਜੀ, ਇਹ ਤਾਂ ਹੈ ਜੀ।
ਪੰਜ ਬਲੱਡ ਦੇ ਪੇਸ਼ੈਂਟ ਹੋਣਗੇ ਬੀਪੀ ਦੇ, ਤੇ ਸਾਰਿਆਂ ਨੂੰ ਪੰਜਾਂ ਨੂੰ ਦਵਾਈ ਸੇਮ ਨਹੀਂ ਕੰਮ ਕਰਦੀ। ਜਿਹੜੀ ਸੁਪਰ ਹੈਗੀ ਆ, ਵੈਸੇ ਤਾਂ ਉਹਦਾ ਡਾਟਾ ਇਹ ਕਹਿੰਦਾ ਵੀ 3 ਗੱਟੇ ਸੁਪਰ ਦੇ ਤੇ 1 ਗੱਟਾ ਡੀਏਪੀ ਦਾ,
ਹਾਂਜੀ ਹਾਂਜੀ
ਠੀਕ ਹੈ ਜੀ।
ਬਟ ਫਾਰਮਰ ਕਹਿੰਦੇ ਵੀ ਸਾਡੀਆਂ ਕੁਝ ਇਸ ਤਰ੍ਹਾਂ ਦੀਆਂ ਜ਼ਮੀਨਾਂ ਹੈਗੀਆਂ, ਜਿਵੇਂ ਸ਼ਾਹਕੋਟ ਦੀ ਪੈਲੀ ਆ ਜਿੱਥੇ ਗੰਨਾ ਹੁੰਦਾ, ਜਾਂ ਤੁਹਾਡੀ ਆਹ ਭਾਦਸੋਂ ਖਮਾਣੋਂ ਦੀ ਮੋਰਿੰਡੇ ਏਰੀਏ ਦੀ ਪੈਲੀ ਹੈਗੀ ਆ, ਇਸ ਧਰਤੀ ਦੇ ਵਿੱਚ ਲੋਕਾਂ ਨੇ ਪੰਜ ਪੰਜ ਗੱਟੇ ਸੁਪਰ ਪਾ ਕੇ ਵੀ ਦੇਖ ਲਈ,
ਹਾਂਜੀ ਹਾਂਜੀ
ਪਾ ਲਏ ਜੀ।
ਕਿਉਂਕਿ ਫਰਟੀਲਾਈਜ਼ਰ ਆ, ਫਰਟੀਲਾਈਜ਼ਰ ਕੈਮੀਕਲ ਜਿਹੜਾ ਹੈਗਾ ਉਹ ਫੈਕਟਰੀ 'ਚ ਤਿਆਰ ਹੋਇਆ ਹੈਗਾ, ਹੋ ਸਕਦਾ ਉਹਦਾ ਗ੍ਰੇਡ ਮਾੜਾ ਹੋਵੇ, ਹੋ ਸਕਦਾ ਐਕਸਪਾਇਰ ਹੋਵੇ, ਹੋ
ਜੀ ਜੀ,
ਹਾਂਜੀ।
ਸਕਦਾ ਕੰਮ ਨਾ ਕਰੇ, ਇਹ ਆਪਾਂ ਕੁਝ ਨਹੀਂ ਕਹਿ ਸਕਦੇ।
ਬਿਲਕੁਲ ਬਿਲਕੁਲ।
ਇਹ ਦਵਾਈਆਂ ਕਰਕੇ ਵੀ ਕਿਸਾਨ ਬਹੁਤ ਡਰਦੇ ਆ ਵੀ ਸਕੈਨ ਕਰਕੇ ਲੈਣੀਆਂ ਚਾਹੀਦੀਆਂ, ਐ ਕਰਕੇ।
ਹਾਂ, ਇਹ ਬਹੁਤ ਵੱਡੀ ਪ੍ਰੋਬਲਮ। ਹਾਂ,
ਇਹ ਡੁਪਲੀਕੇਸੀ ਬੰਦ ਨਹੀਂ ਹੋ ਸਕਦੀ ਕਿਸੇ ਤਰੀਕੇ ਨਾਲ?
ਦੇਖੋ ਜੀ, ਇਹ ਤਾਂ ਐਗਰੀਕਲਚਰ ਸੈਕਟਰੀ ਲੈਵਲ ਦਾ ਸਵਾਲ ਹੈਗਾ, ਆਪਾਂ ਤੇ ਨਾਰਮਲ ਫਾਰਮਰ ਹੈ।
ਅੱਛਾ ਵੀਰ ਜੀ, ਉਹ ਪਿੱਛੇ ਉਹ ਪੈਕਿੰਗ 'ਚ ਕੀ ਕੁਛ ਹੈ, ਕਿਉਂਕਿ ਇਹਦੇ ਬਾਰੇ ਕਰ ਮਾੜੀ ਜੀ
ਹਾਂਜੀ,
ਇਹ
ਡਿਸਕਸ।
ਇਹ ਆਪਣੇ ਇਹ ਫਾਰਮਰ ਦੀ ਹੀ ਕੰਪਨੀ ਹੈਗੀ ਹੈ ਜੀਐਸਪੀ, ਤੇ ਇਹਨਾਂ ਨੇ ਜਿਹੜਾ ਜਿਪਸਮ ਲੈ ਕੇ ਆਂਦਾ ਮਾਰਕੀਟ 'ਚ, ਰਾਅ ਜਿਪਸਮ, ਹਜੇ ਤੱਕ ਦਾਣੇਦਾਰ ਜਿਪਸਮ ਨਹੀਂ ਦਿੱਤਾ, ਪਾਊਡਰ ਵਾਲਾ ਜਿਪਸਮ ਦਿੰਦੇ ਹੈਗੇ ਆ।
ਅੱਛਾ ਜੀ,
ਇਹਨਾਂ ਦਾ ਸਾਰਾ ਹੀ
ਠੀਕ ਹੈ ਜੀ,
ਤੇ ਹਾਂ, ਸਾਰਾ ਹੀ ਪਾਊਡਰ ਵਾਲਾ ਜਿਪਸਮ ਆ, ਕੋਈ ਵੀ ਪੈਕਿੰਗ ਲੈ ਸਕਦਾ, ਫਾਰਮਰ ਦੇ ਖੇਤ ਤੱਕ ਸਿੱਧਾ ਪਹੁੰਚ ਕਰ ਦਿੰਦੇ, ਭਾਵੇਂ ਤੁਹਾਡੇ ਡੀਲਰ ਹੈ ਵੀ ਨਹੀਂਗਾ।
ਬਾਰਡਰ ਵਾਲਾ ਹੈ? ਠੀਕ ਹੈ ਜੀ, ਠੀਕ
ਠੀਕ ਹੈ।
ਠੀਕ ਹੈ ਜੀ।
ਪਰ ਜਿਹੜਾ ਹੈਗਾ ਜਿਪਸਮ ਸਹੀ ਮਿਲਣਾ ਜ਼ਰੂਰੀ ਆ।
ਹਾਂਜੀ
ਇਹ ਧਰਤੀ 'ਚੋਂ ਕੁਦਰਤੀ ਖਾਦ ਨਿਕਲਦੀ ਆ, ਜਿਵੇਂ ਹੁਣ ਗੋਹਾ ਫੈਕਟਰੀ 'ਚ ਤਿਆਰ ਨਹੀਂ ਹੁੰਦਾ,
ਹਾਂ ਜੀ, ਹਾਂ।
ਨਹੀਂ ਹੁੰਦਾ।
ਉਹ ਗਊ ਮੱਝ ਪਸ਼ੂ ਕਰਦੇ ਹੈਗੇ ਆ।
ਹਾਂਜੀ
ਹਾਂਜੀ ਹਾਂਜੀ
ਇਹ ਜਿਪਸਮ ਆ ਜਿਹੜੀ ਕਿ ਧਰਤੀ ਦੇ ਵਿੱਚ, ਧਰਤੀ 'ਚ ਹਲਚਲ ਹੋਈ ਅੱਜ ਤੋਂ ਹਜ਼ਾਰਾਂ ਸੈਂਕੜੇ ਸਾਲ ਪਹਿਲਾਂ, ਉਹ ਜਿੱਥੇ ਉਹਨੂੰ ਭਾਲ ਤੇ ਹੈਗੀ, ਜਿਵੇਂ ਆਪਾਂ ਕੋਠਿਆਂ ਦੇ ਉੱਤੇ ਚੀਕਣੀ ਮਿੱਟੀ ਲਾਉਣੇ ਆ, ਪਸ਼ੂਆਂ ਥੱਲੇ ਕੱਕਾ ਰੇਤਾ ਪਾ ਦਿੰਦੇ ਹੈਗੇ ਆ,
ਹਾਂਜੀ। ਹੂੰ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ।
ਸਵਾਹ ਨਾਲ ਭਾਂਡੇ ਮਾਂਜੇ ਨੇ, ਇਹ ਕੁਦਰਤੀ ਸੋਰਸ ਦੇ ਨਾਲ ਆਪਾਂ ਆਪਦੇ ਖੇਤ ਨੂੰ ਟਰੀਟ ਕਰ ਸਕਦੇ ਹੈਗੇ ਆ ਜਿਪਸਮ।
ਠੀਕ ਹੈ ਜੀ।
ਠੀਕ ਹੈ।
ਇਹ 'ਚ ਦੋ ਤੱਤ ਮੇਨ ਹੁੰਦੇ ਆ, ਕੈਲਸ਼ੀਅਮ ਤੇ ਸਲਫਰ, ਬਾਕੀ ਹੋਰ ਵੀ ਬਹੁਤ ਤੱਤ ਹੁੰਦੇ ਆ, ਮੈਗਨੀਸ਼ੀਅਮ ਵੀ ਕਈ ਜਗ੍ਹਾ ਤੇ ਜ਼ਿਆਦਾ ਹੁੰਦਾ ਹੈਗਾ।
ਹੁਣ ਅਸੀਂ ਇਹ ਜੀਰੀ ਵੱਢ ਕੇ ਕਣਕ ਮੂਹਰੇ ਪਾਈਏ ਕਿ ਕਣਕ ਵੱਢ ਕੇ ਜੀਰੀ ਮੂਹਰੇ ਪਾਈਏ?
ਹਾਂ, ਪਾ ਸਕਦੇ ਹੋ, ਜਿੱਦਾਂ ਫਾਰਮਰ ਨੇ ਖੇਤ ਵਾਹ ਸਵਾਰ ਕੇ ਬੀਜਣੇ ਆ ਕਣਕ ਦੀਆਂ ਗੱਠਾਂ ਵਾਲੇ।
ਹਾਂਜੀ। ਸਾਡੇ ਜ਼ੀਰੋ ਡਰਿਲ ਹੁੰਦੇ ਆ, ਤੱਪੜ ਹੁੰਦੇ ਆ ਸਾਡੇ।
ਸਾਡੇ ਸੁਪਰ ਸੀਡਰ ਨਹੀਂ ਵੀਰ ਜੀ, ਆਲੇ ਦੁਆਲੇ ਬੰਨੇ ਚੰਨੇ ਚ ਪਿੰਡਾਂ 'ਚ ਸੁਪਰ ਸੀਡਰ ਨਹੀਂ
ਸਾਡੇ ਨਾ ਸਾਡੇ ਕੁਛ ਵੀ ਨਾ ਅਸੀਂ ਨੇ ਵਾਹੁਣੀ ਆ
ਹਾਂਜੀ,
ਡੱਕ ਰਹਿੰਦੀ ਆ,
ਜ਼ਮੀਨ ਰੌਣੀ ਕਰਕੇ।
ਹਾਂ,
ਸਾਡੇ ਤੋਂ ਕਈ ਲੋਕ ਤਾਂ ਜੀਰੀ ਵੱਢ ਕੇ ਰੌਣੀ ਵਿੱਚੇ ਕਰੀ ਵੀ ਹੁੰਦੀ ਆ, ਸੁਪਰ ਸੀਡਰ ਨਾਲ ਕੇਰ ਦਿੰਦੇ ਆ।
ਗੱਠਾਂ ਬਣਾ ਕੇ ਅਸੀਂ ਨੇ ਮਤਲਬ ਸਿੱਧਾ ਕਰ,
ਅਸੀਂ
ਠੀਕ ਹੈ ਜੀ।
ਸਾਡੇ ਗੱਠਾਂ
ਨੇ ਜੀਰੀ ਵੱਢਣੀ ਆ,
ਹਾਂ, ਸੁਪਰ ਸੀਡਰ ਦੇ ਮੂਹਰੇ ਤਾਂ ਪੈ ਸਕਦਾ।
ਵੱਢ ਕੇ ਹੀ ਚੱਲਦਾ ਕੰਮ।
ਅਸੀਂ ਜੀਰੀ ਵੱਢ ਕੇ ਸਿੱਧੀ ਕੇਰਨੀ ਆ, ਨਾ ਵਾਹੁਣੀ ਆ ਨਾ ਕੁਛ ਕਰਨਾ, ਜ਼ੀਰੋ ਡਰਿਲ ਨਾਲ ਕੇਰਨੀ ਆ।
ਅਸੀਂ ਜ਼ੀਰੋ ਡਰਿਲ ਨਾਲ ਕੇਰਾ ਕਰਨਾ।
ਨਹੀਂ, ਪਰ ਮੇਰੀ ਇੱਕ ਬੇਨਤੀ ਹੈ ਵੀ ਜੇ ਤੁਹਾਡੇ ਕਿਆਰੇ ਕਿੱਲੇ, 1.5 ਕਿੱਲੇ, 2 2.5 ਕਿੱਲਿਆਂ ਦੇ ਵੀ ਕਿਆਰੇ ਹੈਗੇ ਆ,
ਜੀ।
ਹਾਂਜੀ ਹਾਂਜੀ
ਤੇ ਪਹਿਲਾਂ ਉੱਥੇ ਰੋਟਾਵੇਟਰ ਨਾਲ ਕੱਦੂ ਹੋਇਆ, ਉਹ ਬੱਟਾ ਫਾਈਨਲ ਆ,
ਹਾਂਜੀ।
ਹਾਂਜੀ,
ਫਸਲ ਵੱਢ ਕੇ ਉਹਨਾਂ ਬੱਟਾਂ ਨੂੰ ਬਿਨਾਂ ਛੇੜੇ ਹੀ ਤੁਸੀਂ ਸੁਪਰ ਸੀਡਰ ਨਾਲ ਬਿਜਾਈ ਕਰ ਰਹੇ ਹੋ, ਤਾਂ ਉਹ ਕਣਕ ਵਾਸਤੇ ਕਿਆਰੇ ਬਹੁਤ ਜ਼ਿਆਦਾ ਵੱਡੇ ਆ।
ਨਹੀਂ ਸੁਪਰ ਸੀਡਰ ਨਹੀਂ, ਜ਼ੀਰੋ ਡਰਿਲ ਨਾਲ।
ਸੁਪਰ ਸੀਡਰ ਨਹੀਂ, ਅਸੀਂ ਜ਼ੀਰੋ ਡਰਿਲ ਨਾਲ ਉਹੀ ਵੱਟੇ ਉਹਨਾਂ 'ਚ ਕਰਦੇ ਆ।
ਸਾਡੇ ਇੱਕ ਇੱਕ ਏਕੜ ਦੇ ਘੇਰੇ ਨੇ ਜੀ ਪੂਰੇ, ਇੱਕ
ਹੈ ਜੀ।
ਉਹਦੇ ਵਿੱਚ ਅਸੀਂ ਸਿਆੜ ਮਾਰ ਦੇਣਾ ਜੀ,
ਇੱਕ ਕਿੱਲੇ ਦੇ 8 8 ਕਨਾਲ। ਕੋਈ ਬੱਟ ਨਹੀਂ।
ਹਾਂ,
ਜਿਵੇਂ ਹੁਣ ਵੀ ਪਾਣੀ
ਲੇਕਿਨ ਕਿਆਰੇ ਤਾਂ ਚਾਹੀਦੇ ਨਾ ਚਾਰ।
ਕਿਆਰੇ ਛੋਟੇ ਚਾਹੀਦੇ ਆ,
ਕਿਆਰੇ ਛੋਟੇ ਚਾਹੀਦੇ ਆ, ਠੀਕ ਹੈ ਜੀ,
ਕਿਆਰੇ ਛੋਟੇ ਚਾਹੀਦੇ ਆ।
ਇੱਕ ਕਿੱਲੇ ਦੇ 2 ਤੋਂ 3 ਕਿਆਰੇ ਹੋਣ ਤਾਂ ਜ਼ਿਆਦਾ ਵਧੀਆ।
ਹੁਣ ਕਿਆਰਾ ਏਡਾ ਹੋਵੇ ਵੀ ਕਿਆਰਾ ਭਰਦੇ ਨੂੰ ਦੂਆ ਕਿਆਰਾ ਭਰਦੇ ਭਰਦੇ ਪਾਣੀ ਖਤਮ ਹੋਣਾ ਚਾਹੀਦਾ,
ਹਾਂ,
ਠੀਕ ਹੈ ਠੀਕ ਹੈ ਜੀ।
ਫਿਰ ਕਣਕ ਹੀ ਕਣਕ, ਫਿਰ ਕਿਆ ਪੁੱਛਣ ਦੀ ਲੋੜ।
ਤੁਸੀਂ ਇਹ ਦੇਖ ਲਓ ਵੀ
ਸਾਡੇ ਬਾਪੂ ਜੀ ਹੋਰ ਆ ਤਰੀਕਾ, ਸਾਡੇ ਨਾ 2-2 ਕਿੱਲਿਆਂ ਬਾਅਦ ਕੂਈਆਂ ਪੱਟੀਆਂ ਹੋਈਆਂ, ਬੋਰ ਹੋਏ ਵੀ ਉਹਨਾਂ ਦੇ ਵਿੱਚ, ਉਹਦੇ ਵਿੱਚ ਸਿਆੜ ਮਾਰ ਕੇ ਖੇਤ ਦੇ ਵਿੱਚ।
ਬੋਰ ਹੋਏ ਵੇ ਆ ਜੀ।
ਇਹ ਰਜਿੰਦਰਗੜ੍ਹ ਏਰੀਆ।
ਹਾਂਜੀ, ਰਜਿੰਦਰਗੜ੍ਹ ਏਰੀਆ ਸਾਡਾ, ਰਜਿੰਦਰਗੜ੍ਹ ਆ
ਰਜਿੰਦਰਗੜ੍ਹ ਹੈ ਜੀ, ਬਾਪੂ ਜੀ ਜਾਣਦੇ ਡਾਕਟਰ ਜੀ।
ਨਾ ਮੈਨੂੰ ਫਿਰ ਮੈਨੂੰ ਤਾਂ ਏਰੀਆ ਦਾ
ਪਿੰਡ ਸਾਡਾ।
ਹਾਂਜੀ,
ਪਤਾ
ਉਹਦੇ 'ਚ ਸਿਆੜ ਮਾਰ ਦੇਣਾ ਸਿੱਧਾ, ਉਧਰ ਆਟੋਮੈਟਿਕ ਬੰਦ ਕਰਕੇ ਨੱਕਾ ਕੂਈ ਚ ਨੂੰ ਖੋਲ ਦੇਣਾ ਜਦੀ ਵੀ
ਹਾਂ, ਉਹ ਮਾਰਿਆ
ਜਦੀ
ਹਾਂ, ਸਾਰਾ ਪਾਣੀ ਜਾਂ ਦੂਏ ਖੇਤ 'ਚ ਕਰ ਦੇਣਾ ਜਾਂ ਸੂਈ 'ਚ ਤਾਰ ਦੇਣਾ,
ਵਿੱਚ ਨੂੰ ਪਤਾਰ ਸੀ ਪਤੂਰ ਸੀ ਸਾਰੇ
ਵਿੱਚ
ਅਸੀਂ ਪਾਣੀ ਖੜਾ ਨਹੀਂ ਸਕਦੇ।
ਬਹੁਤ।
ਕਣਕ ਨੂੰ ਜਿੰਨਾ ਪਤਲਾ ਪਾਣੀ ਲੱਗੂਗਾ ਉਨੀ ਕਣਕ ਜ਼ਿਆਦਾ ਘੱਟ ਲੋਡ
ਹਾਂ ਜੀ।
ਇੱਕੇ ਫਸਲ ਹੈ ਦੁਨੀਆ 'ਚ ਜਿਹੜੀ ਜੀਰੀ ਮੰਗਦੀ ਹੈ ਪਾਣੀ, ਉਹ ਵੀ ਘੱਟ ਲੱਗ ਗਈ ਹੁਣ ਮੰਗਣਾ, ਲੋਕ ਲਾਈ
ਲਊਗੀ। ਹਾਂ
ਹਾਂ ਜੀ,
ਜਾਂਦੇ ਅੰਨੇ ਵਾਹ। ਜੀ ਜੀ
ਹਾਂ,
ਹਾਂ ਜੀ, ਹਾਂ
ਅੰਨੇ ਵਾਹ ਨਹੀਂ, ਫਿਰ
ਹਾਂਜੀ,
ਸਹੀ ਹੈ,
1.5 ਮਹੀਨੇ ਦੇ ਕਰੀਬ ਪਾਣੀ ਲਾ ਕੇ ਉਹਨੂੰ 8ਵੇਂ ਦਿਨ ਪਾਣੀ ਲਾਈ ਜਾਓ ਜੀਰੀ ਨੂੰ, ਕੋਈ ਦਿੱਕਤ ਨਹੀਂ ਹੈ, ਜਿਸ ਤਰ੍ਹਾਂ ਮਰਜ਼ੀ ਲਾਈ ਜਾਓ।
ਸਹੀ ਹੈ, ਬਿਲਕੁਲ ਸਹੀ ਹੈ ਜੀ, ਬਹੁਤ ਬਿਲਕੁਲ ਸਹੀ।
ਕਣਕ ਨੂੰ ਤਾਂ ਸਾਡਾ ਬਾਬਾ ਤਾਂ ਅਨਪੜ੍ਹ ਤਾਂ, ਉਹ ਕਹਿੰਦਾ ਬਈ ਜਿੰਨਾ ਪਾਣੀ ਘੱਟ ਲੱਗੂ, ਇੱਕ ਜੀਰੀ ਛੱਡ ਕੇ ਜਿਹੜੀ ਮਰਜ਼ੀ ਫਸਲ ਨੂੰ ਪਾਣੀ ਘੱਟ ਲਾ ਲਈ।
ਹਾਂਜੀ, ਸਰੋਂ ਨੂੰ ਇੱਕ ਹੀ ਲੱਗਦਾ ਬਾਪੂ ਜੀ।
ਕਹਿੰਦਾ ਫਸਲ ਹੀ ਫਸਲਾਂ, ਫਿਰ ਕਿਆ
ਹਾਂ,
ਹਾਂ ਜੀ,
ਚੱਕਰ ਹੈ ਕੋਈ ਇਹਦਾ ਚੀਜ਼ ਦਾ, ਇਹ ਤਾਂ
ਨਹੀਂ ਬਾਕੀ
ਸਹੀ ਹੈ ਜੀ।
ਕੋਈ ਸੋਚਣ ਦੀ ਲੋੜ ਹੀ ਨਹੀਂ ਬਜ਼ੁਰਗ ਨੂੰ।
ਬਹੁਤ ਬਹੁਤ ਸ਼ੁਕਰੀਆ ਵੀਰ ਜੀ ਤੁਹਾਡਾ।
ਬਹੁਤ thank you ਵੀਰੇ।
ਇੱਕ ਸਿਰਫ ਵੈਸੇ ਹੀ ਹੈ ਜੀਰੀ ਹੈ ਜਿਹੜੀ ਪਾਣੀ ਲੈਂਦੀ ਹੈ, ਇਹ ਵੀ ਹੁਣ ਸਮਝ ਆਈ ਹੈ ਲੋਕਾਂ ਨੂੰ ਜਦ ਇਹ ਬਲਾਸਟ ਚੜਨ ਲੱਗ ਗਈ ਇਹਨੂੰ।
ਹਾਂਜੀ,
ਹਾਂ, ਬਲਾਸਟ ਪੈਣ ਲੱਗ।
ਹਾਂ, 1.5 ਮਹੀਨਾ ਪਾਣੀ ਲਾਓ ਤੇ ਬਾਅਦ ਛੁੱਟੀ ਕਰ ਦੋ।
ਤੇਲਾ ਜ਼ਿਆਦੇ ਆਉਂਦਾ ਜਿਹੜਾ ਪਾਣੀ ਜ਼ਿਆਦੇ ਲਾਉਂਦਾ ਉਹਨੂੰ ਤੇਲੇ।
ਯੂਰੀਆ ਵੀ ਘੱਟ ਪਾਓ।
ਆਪਾਂ ਕਾਲੇਪਨ ਪਰ ਲਿਆਉਣ ਨੂੰ ਫਿਰੀ ਜਾਂਦੇ ਵੀ ਜੀਰੀ ਕਾਲੀ ਕਰਦੀ ਕਾਲੀ ਜਾਂਦੇ।
ਔਰ ਯੂਰੀਆ ਔਰ ਜੀਰੀ ਨੂੰ ਹੁਣ ਲੋਕ ਯੂਰੀਆ ਥੱਲੇ ਲਾਗੇ ਪਾਉਣ,
ਹਾਂ,
ਹਾਂ ਜੀ,
ਸੁੱਕੇ ਵਾਹਣ ਚ,
ਐਡਵਾਂਸ ਚ ਪਾ ਦਿੰਦੇ ਆ।
ਸਿੱਧਾ ਪਾਉਣ ਲੱਗ ਗਏ, ਉਹਦਾ ਫਾਇਦਾ ਹੈ ਵੀਰ ਜੀ?
ਸਿੱਕੇ ਵਾਹਣ ਚ ਪਾ। ਹਾਂ ਬਿਲਕੁਲ ਪਾ ਕੇ ਦੇਖੋ, ਕਦੀ ਵੀ ਇੱਕ ਕਿੱਲੇ 'ਚ ਟਰਾਇਲ ਕਰੋ ਹਰ ਇੱਕ ਚੀਜ਼ ਦਾ ਜਿਹੜਾ ਨਵਾਂ ਕਰਨਾ, ਇਹ ਨਾ ਵੀ ਸਾਰੇ ਖੇਤ 'ਚ ਆਪਾਂ ਉਹ ਹੋ ਜਾਈਏ।
ਦੇਖੋ, ਜਿਹੜੀਆਂ ਜ਼ਮੀਨਾਂ ਦੇ ਵਿੱਚ ਐਰੋਬਿਕ ਕੰਡੀਸ਼ਨ ਨਹੀਂ ਬਣਦੀ ਹੈਗੀ, ਨਾਨ ਐਰੋਬਿਕ ਕੰਡੀਸ਼ਨ ਬਣਦੀ ਆ, ਉੱਥੇ ਪਾਇਆ ਜਾ ਸਕਦਾ। ਜਿਹੜੀਆਂ ਦਰਮਿਆਨੀਆਂ ਜ਼ਮੀਨਾਂ ਨੇ ਜਿਨ੍ਹਾਂ 'ਚ ਪਾਣੀ ਹੀ ਨਹੀਂ ਰੁਕਦਾ ਹੈਗਾ, ਉੱਥੇ ਯੂਰੀਆ ਪਾਉਣ ਦਾ ਰਿਜ਼ਲਟ ਨਹੀਂ ਆਉਂਦਾ। ਜਿੱਥੇ ਡਾਕਰ ਜ਼ਮੀਨ ਹੈਗੀ ਆ, ਯੂਰੀਆ ਲੋਕਾਂ ਨੇ ਬੀਜ ਵੀ ਦਿੱਤਾ ਜਾਂ ਵੈਸੇ ਪਾ ਕੇ ਖੇਤ ਵਾਹਤਾ, ਉੱਥੇ ਰਿਜ਼ਲਟ ਆ ਗਏ ਬਹੁਤ ਵਧੀਆ।
ਹਾਂ ਠੀਕ ਹੈ। ਜਿਵੇਂ ਨਾ ਸਾਡੇ ਕੱਦੂਆਂ ਦੇ ਮੂਹਰੇ ਵੀ ਤਵੀਆਂ ਮਾਰ ਕੇ ਸੁਹਾਗੇ ਤੇ ਪਹਿਲਾਂ ਯੂਰੀਆ ਕੇਰ ਦਿੰਦੇ ਆ ਟਰੈਕਟਰ ਨਾਲ, ਬ੍ਰੌਡਕਾਸਟ ਨਾਲ ਉੱਪਰ ਸੁਹਾਗਾ ਫੇਰ ਕੇ ਜੀਰੀ ਲਾ ਦਿੰਦੇ ਆ।
ਡਾਕਰ ਜ਼ਮੀਨ ਹੈ, ਪਾਏ ਆ, ਬਹੁਤ ਫਾਰਮਰ ਨੇ ਪਾਇਆ, ਬਹੁਤ ਪਾਇਆ, ਨਹੀਂ ਬਹੁਤ ਓਕੇ ਆ।
ਜੀਰੀ ਬਹੁਤ ਸੋਹਣੀ ਤੁਰੀ, ਬਹੁਤ ਜ਼ਿਆਦਾ ਵਧੀਆ ਤੁਰੀ ਜੀਰੀ, ਦੋ ਦੋ ਥੈਲੇ ਇਕੱਠੇ ਪਾਏ।
ਦੇਖੋ, ਮੈਂ ਤੁਹਾਨੂੰ ਉਹਦਾ ਇੱਕ ਕਾਰਨ ਦੱਸਦਾ ਹੈਗਾ, ਜਿਹੜੀ ਯੂਰੀਆ ਹੁਣ ਥੱਲੇ ਉੱਪਰ ਤਾਂ ਭੱਜਣੋਂ ਰਹਿ ਗਈ, ਤੁਸੀਂ ਸੋਇਲ ਮਿਕਸ ਕਰਤੀ, ਠੀਕ ਹੈ, ਟੈਂਪਰੇਚਰ ਸਹੀ ਹੋਣਾ ਚਾਹੀਦਾ,
ਹਾਂ ਜੀ, ਹਾਂਜੀ, ਹਾਂਜੀ,
ਹਾਂਜੀ,
ਤਾਂ ਉਹ ਮਿੱਟੀ ਦੇ ਵਿੱਚ ਘੁਲ ਗਈ। ਜਦੋਂ ਤੁਸੀਂ ਪਾਣੀ ਦੇ ਨਾਲ ਕੱਦੂ ਕੀਤਾ ਤਾਂ ਉਹ ਉਸ ਜਗ੍ਹਾ ਤੇ ਚਲੀ ਗਈ ਜਿੱਥੇ ਹਵਾ ਹੈ ਨਹੀਂ,
ਹਵਾ ਹੈ ਨਹੀਂ।
ਜਿੱਥੇ ਹਵਾ ਹੈ।
1.5 ਇੰਚ ਤੇ, 3 ਇੰਚ ਤੇ, 4 ਇੰਚ ਤੇ।
ਹਾਂ,
ਜਦੋਂ ਉੱਥੇ ਤੱਕ ਜੜ੍ਹਾਂ ਝੋਨੇ ਦੀਆਂ ਪਹੁੰਚਣਗੀਆਂ, ਉਹਨਾਂ ਨੇ ਜਾ ਕੇ ਲੈ ਲਈ, ਠੀਕ ਹੈ, ਉਹਦਾ ਲਾਸ ਨਹੀਂ ਹੋਇਆ, ਹਾਰਡ ਪੈਨ
ਉਹਨਾਂ ਨੇ ਜਾ ਕੇ
ਅੱਛਾ, ਲਾਸ ਨਹੀਂ, ਬਸ ਇਹੀ
ਜ਼ਮੀਨ 'ਚ ਬਣਿਆ ਹੋਇਆ।
ਇਹ
ਪੁੱਛਣਾ ਸੀ ਵੀ ਇਹਦਾ ਨੁਕਸਾਨ ਤਾਂ ਨਹੀਂ,
ਹਾਂ,
ਇਹਦਾ ਆਹੀ
ਲਾਸ ਤਾਂ ਨਹੀਂ ਆਪਾਂ ਨੂੰ ਕੋਈ?
ਨਹੀਂ ਪਰ ਇਹ ਹੈਗਾ ਵੀ ਜੇ ਤੁਸੀਂ ਰეკਮੈਂਡੇਸ਼ਨ ਤੋਂ ਵੱਧ ਜਾ ਰਹੇ ਹੋ,
ਕਈਆਂ ਨੂੰ ਨਾ ਆਹੀ ਡਰ ਤਾ ਵੀ।
ਜੀ।
ਕਿਉਂਕਿ ਕਈ ਬੰਦੇ ਕਹਿ ਦਿੰਦੇ ਵੀ 4 ਗੱਟੇ ਪਾਉਣੇ ਆ ਯੂਰੀਆ, ਤੇ ਸਰਦਾ ਤਾਂ 1.5 ਨਾਲ ਵੀ ਆ, ਠੀਕ ਆ, ਪਰ ਉਹ 4 ਗੱਟੇ ਤਰੇਨ ਦਾ ਤਰੀਕਾ ਗਲਤ ਹੁੰਦਾ, ਉਹ ਫਸਲ ਨਹੀਂ ਚਾਰ ਖਾਂਦੀ।
ਹਾਂ ਜੀ,
ਜੇ ਫਸਲ ਚਾਰ ਖਾ ਜੂਗੀ ਤਾਂ ਉਹ 30 ਕੁਇੰਟਲ ਝੋਨਾ ਟੱਪਦਾ ਨਹੀਂ।
ਟੱਪਦਾ ਨਹੀਂ, ਉਹ
ਬਿਲਕੁਲ।
ਹਾਂ, ਇਹ ਹੈ।
ਕਾਲੀ ਹੋਣ ਲੱਗ ਜਾਂਦੀ ਆ ਤੇ ਬੱਲੀ 'ਚ ਪਟਾਸ ਪੈਣ ਲੱਗ ਜਾਂਦੀ ਆ।
ਹਾਂ ਹਾਂ, ਬਿਲਕੁਲ ਜੀ, ਉਹ ਪ੍ਰੋਬਲਮ ਹੈ।
ਸੋ ਬਹੁਤ ਬਹੁਤ ਸ਼ੁਕਰੀਆ ਵੀਰ ਜੀ, ਧੰਨਵਾਦ ਤੁਹਾਡਾ।
Thank you ਵੀਰੇ,
ਠੀਕ ਹੈ।
ਧੰਨਵਾਦ ਵੀਰ ਜੀ।
ਓਕੇ ਓਕੇ ਜੀ।